ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਸਰਕਾਰਾਂ ਦੇ ਖਿਲਾਫ ਰੋਸ ਮੁਜ਼ਾਹਰੇ ਸ਼ੁਰੂ ਕਰ ਦਿੱਤੇ ਗਏ। ਦਰਅਸਲ ਇੱਕ ਪਾਸੇ ਪਰਾਲੀ ਸਾੜਨ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੁੰਦੀ ਹੈ ਤੇ ਉੱਥੇ ਹੀ ਇਸ ਦਰਮਿਆਨ ਸੁਪਰੀਮ ਕੋਰਟ ਦੇ ਵੱਲੋਂ ਪਰਾਲੀ ਨੂੰ ਲੈ ਕੇ, ਪ੍ਰਦੂਸ਼ਣ ਨੂੰ ਲੈ ਕੇ ਜੋ ਸੁਣਵਾਈ ਕੀਤੀ ਗਈ, ਉਸ ਦੇ ਵਿੱਚ ਸਰਕਾਰਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਹਾਲਾਂਕਿ ਇਸ ਨੂੰ ਲੈ ਕੇ ਕਿਸਾਨਾਂ 'ਚ ਨਾਰਾਜ਼ਗੀ ਨਜ਼ਰ ਆ ਰਹੀ ਹੈ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਪਰਾਲੀ ਸਾੜਨ ਨੂੰ ਹੀ ਮੁੱਖ ਕਾਰਨ ਦੱਸਿਆ ਜਾਂਦਾ ਹੈ, ਜਦਕਿ ਪ੍ਰਦੂਸ਼ਣ ਦਾ ਮੁੱਖ ਕਾਰਨ ਉਦਯੋਗ ਤੇ ਵਾਹਨ ਵੀ ਹਨ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ ਹੈ, ਦੂਜੇ ਪਾਸੇ ਡੀਏਪੀ ਖਾਦ, ਜਿਸ ਦੇ ਕਾਰਨ ਕਿਸਾਨ ਪਹਿਲਾਂ ਹੀ ਘਾਟੇ ਦੇ ਵਿੱਚ ਚੱਲ ਰਿਹਾ। ਇਸੇ ਦੇ ਚੱਲਦਿਆਂ ਕਿਸਾਨ ਜਿਹੜਾ ਅੱਕ ਕੇ ਹੁਣ ਸੰਘਰਸ਼ਾਂ ਤੇ ਮਜਬੂਰ ਹੋ ਚੁੱਕਿਆ ਹੈ ਤੇ ਬਠਿੰਡਾ ਦੇ ਵਿੱਚ ਵੀ ਕਿਸਾਨਾਂ ਦੇ ਵੱਲੋਂ ਇਕੱਠ ਕੀਤਾ ਗਿਆ ਤੇ ਸਰਕਾਰ ਨੂੰ ਇਸ ਮੁੱਦੇ ਤੇ ਗੰਭੀਰ ਹੋਣ ਤੇ ਸੁਪਰੀਮ ਕੋਰਟ ਨੂੰ ਵੀ ਸਟੀਕ ਫੈਸਲਾ ਸੁਣਾਉਣ ਦੀ ਅਪੀਲ ਕੀਤੀ ਗਈ ਹੈ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਇਕੱਠਾ ਹੋਇਆ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜ਼ਿਲ੍ਹਾ ਬਠਿੰਡੇ ਦੇ ਸੀਨੀਅਰ ਮੀਤ ਪ੍ਰਧਾਨ।
ਕੀ ਮਾਮਲਾ ਜਿਹੜਾ ਇਕੱਠਾ ਹੋਇਆ?
ਮਾਮਲਾ ਇਹ ਹੈ ਜੀ, ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ ਵੀ ਜੋ ਵੀ ਸੁਪਰੀਮ ਕੋਰਟ ਨੇ ਇੱਕ ਕਿਸਾਨਾਂ ਦੇ ਉੱਤੇ ਮਤਲਬ ਸ਼ਰਤਾਂ ਤੈਅ ਕੀਤੀਆਂ ਹੈ ਵੀ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਉਹਨੂੰ ਮਤਲਬ ਜੁਰਮਾਨਾ ਕੀਤਾ ਜਾਊ, ਉਹਨੂੰ ਤੁਰੰਤ ਹੀ ਮਤਲਬ ਅਰੈਸਟ ਕੀਤੇ ਜਾਣਗੇ। ਪਰ ਸੁਪਰੀਮ ਕੋਰਟ ਨੇ ਇੱਕ ਸਰਕਾਰ ਦਾ ਪੱਖ ਸੁਣਿਆ, ਇਹ ਕਿਸਾਨਾਂ ਦਾ ਪੱਖ ਨਹੀਂ ਸੁਣਿਆ। ਉਹਦੀ ਅਸੀਂ ਤਾਂ ਕਰਕੇ ਇਹ ਨਿਖੇਧੀ ਕਰਦੇ ਹਾਂ ਵੀ ਕਿਸਾਨਾਂ ਦਾ ਪੱਖ ਵੀ ਸੁਣਨਾ ਚਾਹੀਦਾ ਸੀ, ਕਿਉਂਕਿ ਪਿਛਲੀ ਵਾਰ ਕਿਸਾਨਾਂ ਨੇ ਮਤਲਬ ਬਹੁਤ ਘੱਟ ਪਰਾਲੀ ਨੂੰ ਅੱਗ ਲਾਈ, ਵਿੱਚ ਦੱਬੀ, ਮਤਲਬ ਸੁਪਰ ਸੀਡਰਾਂ ਦੇ ਨਾਲ ਜਿਹੜੇ ਵੱਡੇ ਵੱਡੇ ਸੰਦ ਦਿੱਤੇ ਆ ਕਿਸਾਨਾਂ ਨੂੰ, ਪਰ ਉਹਦੇ ਵਿੱਚ ਹਰੇਕ ਪਿੰਡ ਦੇ ਵਿੱਚ 100 100, 200 200 ਕਿੱਲਾ ਸੁੰਡੀ ਦੇ ਨਾਲ ਮਤਲਬ ਕਣਕ ਖਰਾਬ ਹੋਈ ਹੈ। ਪਰ ਸਰਕਾਰ ਨੇ ਕੋਈ ਸਾਰ ਨਹੀਂ ਲਿੱਤੀ ਉਹਨਾਂ ਦੀ, ਆ ਕੇ ਪਿੰਡਾਂ ਦੇ ਵਿੱਚ ਉਹਦਾ ਕੋਈ ਸਰਵਾ ਜ਼ਰੂਰ ਕੀਤਾ ਹੋਊਗਾ, ਪਰ ਉਹਨਾਂ ਨੂੰ ਇਹ ਨਹੀਂ ਵੀ ਕੋਈ ਉਹਨਾਂ ਨੂੰ ਕੋਈ ਸਪਰੇਅ ਜਾਂ ਕੋਈ ਹੋਰ ਮੁਹੱਈਆ ਕਰਾਇਆ ਜਾਵੇ। ਤੇ ਉਸ ਕਰਕੇ ਕੁੰਭਕਾਰ ਦੀ ਨੀਂਦ ਸੁੱਤੇ ਪਏ ਹੈ ਵੀ ਹੁਣ ਇਹ ਜੰਤਰ ਮੰਤਰ ਛੱਡਤਾ ਇਹਨਾਂ ਨੇ ਤਾਂ ਵੀ ਜੇ ਕੋਈ ਕਿਸਾਨ ਅੱਗ ਲਾਊਗਾ ਉਹ ਮਤਲਬ ਪਤਾ ਲੱਗ ਜੂ ਫਲਾਣੇ ਦੇ ਖੇਤ 'ਚ, ਉਹਨੂੰ ਲਾਲ ਲਕੀਰ ਦੇ ਵਿੱਚ ਕੀਤਾ ਜਾਊ ਖੇਤ ਨੂੰ। ਪਰ ਉਹ ਜੰਤਰ ਜੋ ਪਤਾ ਨਹੀਂ ਕਿੱਧਰ ਵਗ ਗਿਆ ਇਹਨਾਂ ਦਾ, ਜਦੋਂ ਕਿਸਾਨਾਂ ਦੀ ਵੱਡੀ ਗਿਣਤੀ 'ਚ ਇਹਨਾਂ ਦੇ ਖੇਤੀਬਾੜੀ ਦੇ ਅੰਕੜੇ ਹੈ ਵੀ ਕਿੰਨਾ ਕਿਹੜੇ ਪਿੰਡ ਦੇ ਵਿੱਚ ਨੁਕਸਾਨ ਹੋਇਆ ਹੈ ਸੁੰਡ ਦੇ ਨਾਲ ਕਣਕਾਂ। ਕੁਛ ਤਾਂ ਕਣਕ ਲੋਕਾਂ ਨੇ ਦੁਬਾਰੇ ਵਾਹ ਕੇ ਬੀਜੀ, ਕੁਛ ਮੰਨ ਕੇ ਚੱਲੋ ਵੀ ਕਣਕ ਜਿੱਥੇ 50 60 ਮਣੇ ਦੀ ਨਿਕਲੀ, 20 30 ਮਣੇ ਦੀ ਨਿਕਲੀ, ਕਿਉਂਕਿ ਠੇਕੇ ਤੇ ਵੱਡੀ ਗਿਣਤੀ 'ਚ ਕਿਸਾਨ ਵਾਹਣ ਲੈਂਦੇ ਨੇ, ਉਹੀ ਕਣਕ ਬਚਣੀ ਹੁੰਦੀ ਹੈ ਇਹਨਾਂ ਨੂੰ ਜੀ 10 20 ਮਣ। ਇਸ ਕਰਕੇ ਅਸੀਂ ਇਹਦੀ ਵਿਚਾਰ ਵਟਾਂਦਰਾ ਕਰੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਿਸੇ ਵੀ ਕਿਸਾਨ ਦੇ ਉੱਤੇ ਜੇ ਐਂ ਲੋਕਾਂ ਨੂੰ ਮਤਲਬ ਪਰਚੇ ਦਰਜ ਕਰਨਗੇ, ਨਹੀਂ, ਅਸੀਂ ਧੱਕਾ ਨਹੀਂ ਹੋਣ ਦੇਵਾਂਗੇ। ਕਿਉਂ ਕਿੰਨਿਆਂ ਕੁ ਲੋਕਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦੇਣਗੇ? ਕਰ ਲੈਣ। ਕੀ ਇਹਨਾਂ ਕੋਲ ਪ੍ਰਬੰਧ ਹੈ ਵੀ ਇੰਨੇ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਰੱਖ ਲੈਣਗੇ, ਜਿਹਨੇ 70% ਲੋਕਾਂ ਨੇ ਇਹਨਾਂ ਦਾ ਢਿੱਡ ਭਰਿਆ ਹੈ। ਇਸ ਕਰਕੇ ਅਸੀਂ ਇਹਨਾਂ ਕਿਰਤੀ ਲੋਕਾਂ ਦੇ ਨਾਲ ਖੜੇ ਹਾਂ।
ਇਹ ਜਿਹੜੀ ਸਰਕਾਰ ਵੱਲੋਂ ਕੋਈ ਸੰਦ ਦਿੱਤੇ ਜਾਂਦੇ ਆ ਜਿਹੜੇ ਖੇਤੀਬਾੜੀ ਵਿਭਾਗ ਵੱਲੋਂ, ਉਹ ਪੂਰੇ ਨਹੀਂ ਹੁੰਦੇ?
ਦੇਖੋ, ਇਹ ਅਸੀਂ ਸਾਡੀ ਕਈ ਵਾਰੀ ਡੀਸੀ ਸਾਹਿਬ ਨਾਲ ਮੀਟਿੰਗਾਂ ਵੀ ਹੋਈਆਂ ਪਿਛਲੇ ਸਮੇਂ ਦੇ ਵਿੱਚ। ਜਿਹੜੇ ਇਹਨਾਂ ਨੇ ਸੰਦ ਦਿੱਤੇ ਆ, ਉਹ ਸੰਦ ਕਿਸਾਨ ਜੇ ਕਿਸੇ ਕੋਲੇ 100 ਕਿੱਲਾ ਜਾਂ 20 30 ਕਿੱਲੇ ਜ਼ਮੀਨ ਹੈ, ਉਹ ਆਪਦੇ ਮਤਲਬ ਤਾਈਂ ਬੀਜੂਗਾ। ਸੇ ਸੰਦ ਦੇਣੇ ਆ, ਸਟੈਟਿੰਗ ਹੈ, ਸਟੈਟਿੰਗਾਂ ਦੇ ਵਿੱਚ ਘੱਟੋ ਘੱਟ ਜਿੰਨੀਆਂ ਤੂੜੀ ਵਾਲੀਆਂ ਮਸ਼ੀਨਾਂ ਉਹਦੇ ਜਾਇਜ਼ਾ ਲਿੱਤਾ ਜਾ ਵੀ ਜਿੰਨੀਆਂ ਤੂੜੀ ਵਾਲੀਆਂ ਮਸ਼ੀਨਾਂ ਹੈ, ਓਨੇ ਟਰੈਕਟਰ, ਓਨੇ ਸੁਪਰ ਸੀਡਰ ਸਟੈਟਿੰਗਾਂ ਦੇ ਵਿੱਚ ਖਲਿਆਰ ਦੇਣ ਤੇ ਲੋਕ ਤੇਲ ਪਾ ਕੇ ਬੀਜ ਲੈਣਗੇ। ਪਰ ਬੀਜਣ ਦਾ ਬੀਜ ਤਾਂ ਲੈਣਗੇ, ਉਹਦਾ ਹੱਲ ਨਹੀਂ ਨਾ। ਬੀਜ ਤਾਂ ਲੈਂਦਾ, ਬੀਜਿਆ ਵੀ ਲੋਕਾਂ ਨੇ ਪਿਛਲੀ ਵਾਰ ਸੁਪਰ ਸੀਡਰ ਦੇ ਨਾਲ, ਉਹਦੇ ਵਿੱਚ ਸੁੰਡ ਪੈ ਗਿਆ, ਉਹ ਕਣਕ ਖਰਾਬ ਹੋ ਗਈ ਤੇ ਉਹ ਮਤਲਬ ਕਣਕ ਕਿਸਾਨਾਂ ਦੀ, ਉਹਦੇ ਨਾਲ ਵੀ ਕੋਈ ਹੱਲ ਨਹੀਂ। ਹੱਲ ਇਹਨਾਂ ਕੋਲੇ ਪ੍ਰਬੰਧ, ਢੁਕਵਾਂ ਪ੍ਰਬੰਧ ਕਰਨ ਕੋਈ ਫੈਕਟਰੀਆਂ ਜਾਂ ਕੋਈ ਇਹਦੇ ਵਿੱਚ ਬਹੁਤ ਖਾਦ ਤਿਆਰ ਹੁੰਦੀ ਹੈ, ਇਹਦੇ ਵਿੱਚ ਲੱਕੜ ਵੀ ਤਿਆਰ ਹੁੰਦੀ ਹੈ, ਪਰ ਇਹਨਾਂ ਨੂੰ ਕਰਨਾ ਕੁਛ ਨਹੀਂ, ਸਿੱਟਣਾ ਕਿਸਾਨਾਂ ਦੇ ਸਿਰ ਤੇ ਹੈ। ਅਸੀਂ ਕਿਹਾ ਸੀਗਾ ਵੀ 200 ਰੁਪਇਆ ਬੋਨਸ ਦੇ ਦਿਓ ਕਿੱਲੇ ਕੁਆਂਟਲ ਮਗਰ ਤੇ 6000 ਰੁਪਇਆ ਕਿੱਲੇ ਦਾ ਦਿਓ। ਅਸੀਂ ਕਰੀ ਕਿਸਾਨਾਂ ਨੂੰ ਕਹਿੰਦਾ ਵੀ ਸਾਂਭ ਸੰਭਾਈ ਕਰੋ ਇਹਦੀ, ਪਰ ਦੇਣ ਲੈਣ ਨੂੰ ਡੱਕਾ ਨਹੀਂ ਗਾ ਇਹਨਾਂ ਕੋਲੇ।
ਤੇ ਜੇ ਹੁਣ ਸਰਕਾਰ ਪਰਚੇ ਦਰਜ ਕਰੂਗੀ ਤਾਂ ਸੰਘਰਸ਼ ਕੀਤਾ ਜਾਊਗਾ?
ਦੇਖੋ, ਜੇ ਪਰਚਾ ਦਰਜ ਕਿਰਤੀ ਲੋਕਾਂ ਦੇ ਉੱਤੇ ਕਰੂਗਾ, ਅਸੀਂ ਲੋਕਾਂ ਦੇ ਨਾਲ ਖੜਾਂਗੇ। ਜੇ ਜੇਲ੍ਹਾਂ ਜਾਣਗੇ, ਅਸੀਂ ਮੂਹਰੇ ਲੱਗਾਂਗੇ ਵੀ ਸਾਨੂੰ ਕਰੋ ਪਹਿਲਾਂ, ਜਿਹੜੇ ਅਸੀਂ ਲੋਕਾਂ ਦੀ ਅਗਵਾਈ ਕਰਦੇ ਹਾਂ ਜੇਲ੍ਹਾਂ ਦੇ ਵਿੱਚ। ਜੇਲ੍ਹਾਂ ਵਿੱਚ ਨਹੀਂ ਜਾਣ ਦੇਵਾਂਗੇ। ਕਿਰਤੀ ਲੋਕਾਂ ਨਾਲ ਜਿਹੜੀ ਠੱਗਾ ਚੋਰੀ ਹੁੰਦੀ ਹੈ, ਮਤਲਬ ਅਸੀਂ ਉਹ ਤੇ ਰੋਕ ਲਾਉਂਦੇ ਹਾਂ। ਅੱਜ ਤੁਸੀਂ ਡੀਏਪੀ ਹੈ, ਡੀਏਪੀ ਪੰਜਾਬ ਦੇ ਵਿੱਚ ਬਣਦੀ ਨਹੀਂ। ਡੀਏਪੀ ਤੇ ਯੂਰੀਆ ਹੈ, ਯੂਰੀਆ ਇੱਕ ਤਾਂ ਬਠਿੰਡੇ ਬਣਦੀ ਹੈ, ਇੱਕ ਨੰਗਲ ਉੱਥੇ ਬਣਦੀ ਹੈ। ਇਹਦੇ ਵਿੱਚ ਸਾਡੀ ਉੱਥੇ ਵੀ ਲੁੱਟ ਹੋਈ ਜਾਂਦੀ। ਉੱਥੇ ਖੇਤੀਬਾੜੀ ਮਹਿਕਮਾ ਕਿੱਧਰ ਗਿਆ? ਉਦੋਂ ਜਦੋਂ ਸਾਡੇ ਕਿਸਾਨ ਡੀਲਰ ਕੋਲੇ ਰੇਹ ਲੈਣ ਜਾਂਦੇ ਆ, ਯੂਰੀਆ ਜਾਂ ਡੀਏਪੀ, ਉਹਦੇ ਨਾਲ ਇੱਕ ਥੈਲਾ ਗੰਦ ਪਿੱਲ ਦਾ ਚਾਰ ਬੋਰੀਆਂ ਮਗਰ ਧਰਦੇ 1000 ਰੁਪਏ ਦਾ, 1200 ਦਾ, ਉਹਦੀ ਜਮਾ ਲੋੜ ਨਹੀਂ ਹੁੰਦੀ, ਜਾਂ ਨੈਣੋ ਨੂਨੋ ਦੇ ਦਿੰਦੇ ਆ ਨਾਲ। ਫਿਰ ਉਧਰ ਨਿਗਾਹ ਮਾਰਨ, ਜੇ ਕਿਰਤੀ ਲੋਕਾਂ ਨੂੰ ਬਚਾਉਣਾ ਹੀ ਹੈ ਕੱਲਾ ਵੀ ਐ ਥੋੜੀ ਲੋਕਾਂ ਦਾ ਗਲ ਹੀ ਘੁੱਟਣਾ ਹੈ।
ਸੇਮਾ ਪਿੰਡ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਵੱਲੋਂ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਸਰਕਾਰਾਂ ਸਾਰੀਆਂ ਸੁੱਤੀਆਂ ਪਈਆਂ। ਆਹੀ ਭਗਵੰਤ ਮਾਨ ਜਿਹੜਾ ਧਰਨੇ ਲਾਉਂਦਾ ਹੁੰਦਾ ਸੀ, ਅੱਜ ਕਿੱਥੇ ਆ ਉਹ, ਸਾਨੂੰ ਦੱਸੇ। ਸਾਡੇ ਤੇ ਕਿੰਨੇ ਕਿੰਨੇ ਸਾਨੂੰ ਨੈਣੋ ਦੇਤੀ, ਸਾਨੂੰ ਡੀਏਪੀ ਯੂਰੀਆ ਦੇ ਨਾਲ ਦੇਤੀ, ਸਾਨੂੰ ਜਿਹੜੀ ਚੀਜ਼ ਦੀ ਲੋੜ ਨਹੀਂ ਉਹ ਸਿੱਟੀ ਜਾਂਦੇ ਨੇ ਸਾਡੇ ਵਾਹਣਾਂ ਦੇ ਵਿੱਚ। ਅਸੀਂ ਕਰਨਾ ਕੀ ਆ ਉਹ? ਸਾਨੂੰ ਡੀਜ਼ਲ ਤੇ ਸਬਸਿਡੀ ਚਾਹੀਦੀ ਆ ਪਹਿਲੀ ਗੱਲ ਤਾਂ। ਜੇ ਸਾਥੋਂ ਪਰਾਲੀ ਸੰਭਾਉਣੀ ਆ, ਸਾਨੂੰ 14-15 ਹਜ਼ਾਰ ਨੂੰ ਤੇਲ ਚਾਹੀਦਾ ਲੀਟਰ। ਸਾਨੂੰ ਅੱਜ 20,000 ਨੂੰ ਲੀਟਰ ਉਹ ਮਿਲਦਾ ਢੋਲ। ਟਰਾਲੀ ਕਣਕ ਦੀ ਦਾ ਢੋਲ ਭਰਦਾ ਜਿਹੜਾ 2 ਕੁਇੰਟਲ ਕਣਕ ਦੇ 40 ਰੁਪਏ ਬਚਦੇ ਹੁੰਦੇ ਸੀ। ਅੱਜ 70-71 ਦੇ ਵਿੱਚ 40 ਰੁਪਏ 2 ਕੁਇੰਟਲ ਕਣਕ ਵੇਚ ਕੇ ਬਚ ਜਾਂਦੇ ਸੀ ਤੇ ਅੱਜ ਸਾਨੂੰ 18-19 ਹਜ਼ਾਰ ਦਾ ਢੋਲ ਭਰਦਾ ਤੇ ਕਣਕ ਦੀ ਟਰਾਲੀ ਵੇਚ ਕੇ ਆਉਣਾ, ਫੇਰ ਸਾਡਾ ਢੋਲ ਭਰਦਾ ਤੇਲ ਦਾ।
ਸਰਕਾਰ ਕਹਿੰਦੀ ਪਰਚੇ ਦੇਵਾਂਗੇ ਜੇ
ਕੁਛ ਵੀ ਕਰ ਲੈ ਸਰਕਾਰ, ਸੁਪਰੀਮ ਕੋਰਟ ਤੱਕ ਘੇਰਾਂਗੇ ਯਾਰ, ਗੱਲ ਮੁੱਕ ਗਈ।
ਤੇ ਪ੍ਰਸ਼ਾਸਨ ਆਉਂਦਾ ਤਾਂ ਕੀ ਕਰੋਗੇ ਫਿਰ ਅੱਗੇ?
ਕਿਵੇਂ?
ਜੇ
ਘੇਰੀ ਰੱਖਾਂਗੇ, ਬੈਠੇ ਨੇ ਭੁੱਖੇ ਮਾਰਨਗੇ, ਮਾਰ ਦੇਣ ਦੇ ਆਪ, ਹਿੰਦੁਸਤਾਨ ਵੀ ਮਰੂ ਭੁੱਖਾ। ਕੱਲਾ ਕਿਸਾਨ ਨਹੀਂ ਮਰਦਾ, ਹਿੰਦੁਸਤਾਨ ਸਾਰਾ ਕਿਸਾਨ ਦੇ ਸਿਰ ਤੇ ਆ। ਤੁਸੀਂ ਐਂ ਦੱਸੋ, ਫੈਕਟਰੀ ਕਿਹੜੀ ਚੱਲਦੀ ਆ ਕਿਸਾਨ ਤੋਂ ਬਿਨਾਂ? ਸੈਲਰ ਕਿਹੜਾ ਚੱਲਦਾ ਕਿਸਾਨ ਤੋਂ ਬਿਨਾਂ?
ਸੜਕ ਕਿਹੜੀ ਤੁਰਦੀ ਆ ਕਿਸਾਨ ਤੋਂ ਬਿਨਾ? ਕੋਈ ਕੋਈ ਦੱਸ ਦਿਓ ਹਿਸਾਬ ਲਾ ਕੇ ਤੁਸੀਂ, ਤੁਰਦਾ ਕੁਛ?
ਤਾਂ ਭਗਵੰਤ ਮਾਨ ਨੇ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਸੀ ਵੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ, ਲੱਗਦਾ ਇਹ?
ਕਿੰਨੇ ਵਾਅਦੇ ਕਰੇ, ਕੱਲੀ ਲਾਈਟ ਤੋਂ ਬਿਨਾ ਕੁਛ ਨਹੀਂ ਕਰਿਆ ਇਹਨੇ। ਕੱਲੀ ਲਾਈਟ ਤੋਂ ਬਿਨਾ ਕੁਛ ਨਹੀਂ ਕਰਿਆ ਵੀ ਘਰਾਂ ਵਾਲੀ ਬਿਜਲੀ ਦਾ ਜੁਰਮਾਨਾ ਲਾਤਾ ਇਹਨੇ ਸਮਾਂ ਨੇ। ਜਿਹੜੇ ਗਰੀਬ ਸੀ ਉਹ ਮਾਰਤੇ।
ਉਹ ਤਾਂ ਕਹਿੰਦਾ ਸੱਥਾਂ 'ਚ ਚੱਲਿਆ ਕਰੂਗੀ ਸਰਕਾਰ ਸਾਡੀ।
ਸੱਥਾਂ ਚੱਲੂਗੀ, ਇਹਨਾਂ ਦੀ ਸੈਂਟਰ 'ਚ ਵੀ ਨਹੀਂ ਚੱਲਦੀ, ਉੱਥੇ ਚੰਡੀਗੜ੍ਹ ਨਹੀਂ ਚੱਲਦੀ ਸੀ, ਇੱਥੇ ਸੈਂਟਰ ਸੱਥ 'ਚ ਭਾਲਦਾ ਨੂੰ। ਹੁਣ ਕਿੱਥੇ ਭਗਵੰਤ ਗੋਲੀਆਂ ਲੈ ਲੈ ਅੰਦਰ ਪੈ ਜਾਂਦਾ ਹੈ। ਹੁਣ ਆਇਆ ਕਿਉਂ ਨਹੀਂ ਵੋਟਾਂ ਲੈ ਕੇ ਇੱਥੇ? ਕਿਤੇ ਪਿੰਡ 'ਚ ਆਇਆ ਕਿਤੇ?
ਉਹ ਤਾਂ ਕਹਿੰਦਾ ਬਿਮਾਰ ਆ।
ਬਿਮਾਰ ਹੋ ਗਿਆ ਉਹਦੇ ਦਾ ਕੁਛ ਹੈ ਨਹੀਂਗਾ ਕੋਲੇ, ਬਿਮਾਰ ਆ ਪਈ ਹੈ। ਬਾਹਰੇ ਵੱਡੇ ਕਰੇ। ਪਹਿਲਾਂ ਤਾਂ 1000 ਰੁਪਇਆ ਕਹਿੰਦੇ ਬੀਬੀਆਂ ਨੂੰ ਦੇਵਾਂਗੇ, ਅਸੀਂ ਮੰਗਦੇ ਨਹੀਂ, ਸਾਨੂੰ ਬਿਜਲੀ ਤੇ ਸਬਸਿਡੀ ਦਿਓ ਜਿਹੜੀ ਘਰਾਂ ਵਾਲੀ ਹੈ। ਸਾਨੂੰ 11 ਰੁਪਏ ਯੂਨਿਟ ਮਿਲਦੀ ਹੈ ਘਰਾਂ ਵਾਲੀ ਬਿਜਲੀ। ਇੱਕ ਯੂਨਿਟ ਵੱਧ ਮੱਚ ਗਈ ਸੀ ਸਦੋਂ ਲਾ ਦਿਓ ਬਿੱਲ ਜ਼ਿਆਦੇ।
ਇੱਕ ਬੱਸਾਂ ਦਾ ਕਿਰਾਇਆ ਫ੍ਰੀ ਕੀਤਾ, ਬੱਸਾਂ ਵਾਲੇ ਕਹਿੰਦੇ ਵੀ ਬੇਲੋੜੀਆਂ ਜਨਾਨੀਆਂ ਚੜੀਆਂ ਫਿਰਦੀਆਂ।
ਇਹ ਬੱਸਾਂ ਦਾ ਕਿਰਾਇਆ ਫ੍ਰੀ ਚਾਹੀਦਾ ਨਹੀਂ। 60 ਸਾਲ ਦੇ ਦਾ ਕਾਰਡ ਵੇਖਣ, ਅੱਧਾ ਕਿਰਾਇਆ ਕਰ ਦੇਣ ਉਹਨੂੰ। ਜੇ ਕਰਨਾ ਹੀ ਇਹਨਾਂ ਨੇ, ਕਿਉਂ ਫ੍ਰੀ ਕਰੀਆਂ?
ਲੱਗਦਾ ਵੀ ਬੇਲੋੜੀ ਦੇਈ ਜਾਂਦੇ।
ਜਮਾ ਬੇਲੋੜੀ ਹੈ। ਇਹ ਵੋਟਾਂ ਲੈਣ ਦੇ ਮਾਰੇ ਕਰਦੇ ਨੇ, ਪੈਸਾ ਵੀ ਵੋਟਾਂ ਲੈਣ ਦੇ ਮਾਰੇ ਲੈਂਦੇ ਆ ਤੇ ਇਹ ਜਿਹੇ ਚੀਜ਼ਾਂ ਵੋਟਾਂ ਲੈਣ ਦੇ ਮਾਰੇ ਲੈਂਦੇ ਆ।
ਇਹਦੇ ਇਲੈਕਸ਼ਨ ਆ ਰਿਹਾ ਅੱਗੇ, ਫਿਰ ਕਿਵੇਂ ਦੇਖਦੇ ਹੋ ਤੁਸੀਂ?
ਅਰੇ ਭਗਵੰਤ ਮਾਨ ਤਾਂ ਇੱਥੇ ਪਿੰਡ 'ਚ ਨਹੀਂ ਵੜਨ ਦਿੰਦੇ ਅਸੀਂ ਤਾਂ।
ਉਹ ਤਾਂ ਕਹਿੰਦੇ ਸਰਕਾਰ ਬਣਾਵਾਂਗੇ।
ਅੱਗ ਲਾ ਕੇ ਫੂਕਾਂਗੇ ਉਹਨੂੰ ਭਗਵੰਤ ਮਾਨ ਨੂੰ ਇੱਥੇ, ਜੇ ਸਾਡੇ ਪਿੰਡ 'ਚ ਆ ਗਿਆ। ਉਹ ਸਰਕਾਰ ਬਣਾਊਗਾ? ਮੈਨੂੰ ਕਰ ਦੇਣ ਜੇਲ੍ਹ, ਕਰ ਦੇਣ ਜਿੱਥੇ ਕਰਦੇ ਆ।